ਹਾਂਜੀ ਵੀਰੋ, ਤੁਹਾਡੇ ਵਾਸਤੇ ਬਹੁਤ ਵਧੀਆ ਹੀ ਗਾਂ ਲੈ ਕੇ ਆ ਚੁੱਕੇ ਆਂਗੇ। 25 ਤੋਂ ਪਲੱਸ ਦੁੱਧ ਵਾਲੀ ਹੈਗੀ ਗਾਂ। ਸੋ ਏਰੀਆ ਹੈਗਾ ਬਠਿੰਡਾ। ਜੋ ਕਿਸੇ ਵੀਰ ਭਰਾ ਨੇ ਗਾਂ ਖਰੀਦਣੀ ਹੋਵੇ ਤਾਂ ਬਾਈ ਨਾਲ ਕਨੈਕਟ ਕਰ ਸਕਦਾ ਹੈ। ਨੰਬਰ ਆਪਾਂ ਸਕਰੀਨ ਤੇ ਦੇ ਦਾਂਗੇ। ਸੋ ਬਹੁਤ ਵਧੀਆ ਥਣ ਹੈ ਜੀ। ਸੋ ਕੱਦ ਕਾਠ ਵੀ ਪੂਰਾ ਵਧੀਆ ਗਾਂ ਦਾ। ਸੋ ਜਿਹੜੇ ਵੀ ਵੀਰ ਭਰਾ ਨੇ ਗਾਂ ਲੈਣੀ ਹੋਵੇ ਤਾਂ ਬਾਈ ਨਾਲ ਫੋਨ ਤੇ ਰੇਟ ਦੱਸੂਗਾ। ਸੋ ਬਾਈ ਨਾਲ ਕਨੈਕਟ ਕਰਕੇ ਰੇਟ ਕਰ ਸਕਦੇ ਹੋ। ਸੋ ਮੌਕੇ ਤੇ ਵੀ ਬਾਈ ਕਹਿੰਦਾ ਮਾਣ ਤਾਣ ਕਰਾਂਗੇ ਜਿੰਨਾ ਹੋ ਸਕਿਆ। ਸੋ ਵੀਡੀਓ ਅੱਗੇ ਸ਼ੇਅਰ ਕਰ ਦਿਓ, ਸੋ ਬਾਈ ਦੀ ਜੋ ਗਾਂ ਹੈ ਵਿਕ ਸਕੇ। ਸੋ ਤੁਹਾਡਾ ਬਹੁਤ ਸਾਰਿਆਂ ਦਾ ਧੰਨਵਾਦ। ਸੋ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। Thank you.